ਪੰਜਾਬ ਦੀ ਬਾਦਲ ਸਰਕਾਰ ਨੇ ਆਪਣੇ ਪ੍ਰਚਾਰ ਲਈ ਖਾਸ ਤਿਆਰੀ ਕੀਤੀ ਹੈ। ਸਰਕਾਰ ਨੇ ਆਪਣੇ ਪ੍ਰਚਾਰ ਲਈ ਖਾਸ ਪੰਜਾਹ ਐਡਵਰਟਾਈਜ਼ਮੈਂਟ ਵੈਨ ਤਿਆਰ ਕੀਤੀਆਂ ਨੇ, ਜਿਹੜੀਆਂ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਗਲੀ ਗਲੀ, ਕੋਨੇ-ਕੋਨੇ, ਨੁੱਕੜ ਨੁੱਕੜ ਤੇ ਜਾ ਕੇ ਸਰਕਾਰ ਦੀਆਂ ਸਰਕਾਰ ਦੇ ਕੀਤੇ ਕੰਮਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਉਹ ਲੋਕਾਂ ਨੂੰ ਗਿਣਾਉਣਗੇ। ਇਹ ਵੈਨ ਤੇ ਤੁਸੀਂ ਦੇਖ ਸਕਦੇ ਹੋ ਖਾਸ ਤਸਵੀਰਾਂ ਲਾਈਆਂ ਗਈਆਂ ਨੇ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀਆਂ ਖਾਸ ਤਸਵੀਰਾਂ। ਜਿਹੜੀਆਂ ਜਿਹੜੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ ਸਰਕਾਰ ਵੱਲੋਂ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹਨਾਂ ਦਾ ਆਮ ਲੋਕਾਂ ਨੂੰ ਲਾਭ ਮਿਲ ਰਿਹਾ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੀ ਇੱਕ ਖਾਸ ਤਸਵੀਰ ਲਾਈ ਗਈ ਹੈ, ਜਿਸ ਦੇ ਵਿੱਚ ਉਹ ਇੱਕ ਬਜ਼ੁਰਗ ਦੇ ਪੈਰੀਂ ਹੱਥ ਲਾਉਂਦੇ ਦਿਖਾਏ ਗਏ ਨੇ। ਯਾਨੀ ਕਿ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਨੂੰ ਇੱਕ ਆਮ ਇਨਸਾਨ ਦਿਖਾਉਣ ਦੀ, ਕਿਉਂਕਿ ਇਸ ਵਾਰ ਮੁਕਾਬਲਾ ਆਮ ਆਦਮੀ ਪਾਰਟੀ ਦੇ ਨਾਲ ਹੈ। ਇਹਨਾਂ ਵੈਨਾਂ ਦੇ ਵਿੱਚ ਇਹਨਾਂ ਤਸਵੀਰਾਂ ਤੋਂ ਇਲਾਵਾ ਕੁਝ ਖਾਸ ਚੀਜ਼ਾਂ ਐਡ ਕੀਤੀਆਂ ਗਈਆਂ ਨੇ। ਇੱਕ ਐਲ ਈ ਡੀ, ਖਾਸ ਐਲ ਈ ਡੀ ਲਾਈ ਗਈ ਹੈ। ਇਸ ਐਲ ਈ ਡੀ ਦੇ ਵਿੱਚ ਖਾਸ ਤੌਰ ਤੇ ਤਿਆਰ ਕੀਤੀ ਗਈ ਇੱਕ ਵੀਡੀਓ, ਜਿਹੜੀ ਕਲਿੱਪ ਹੈ, ਵੀਡੀਓ ਐਡਵਰਟਾਈਜ਼ਮੈਂਟ ਹੈ, ਉਹ ਦਿਖਾਈ ਜਾਏਗੀ, ਜਿਸ ਦੇ ਵਿੱਚ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਵਿਜ਼ੂਅਲੀ ਤਰੀਕੇ ਨਾਲ ਦਿਖਾਇਆ ਜਾਣਾ ਹੈ। ਯਾਨੀ ਕਿ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ ਸਰਕਾਰ। ਇਸ ਇੱਕ ਵੈਨ ਦਾ ਜਿਹੜਾ ਖਰਚਾ ਹੈ ਇੱਕ ਦਿਨ ਦਾ ਬਾਈ ਹਜ਼ਾਰ ਸੱਤ ਸੌ ਰੁਪਏ ਤੋਂ ਜ਼ਿਆਦਾ ਹੈ। ਯਾਨੀ ਕਿ ਇੱਕ ਦਿਨ ਦੇ ਵਿੱਚ ਅਗਰ ਪੰਜਾਹ ਵੈਨ ਜਿਹੜੀਆਂ ਜਾਂਦੀਆਂ ਨੇ ਤਾਂ ਗਿਆਰਾਂ ਲੱਖ ਪੈਂਤੀ ਹਜ਼ਾਰ ਰੁਪਏ ਦਾ ਖਰਚਾ ਇੱਕ ਦਿਨ ਦਾ ਇਹਨਾਂ ਪੰਜਾਹ ਵੈਨ ਤੇ ਹੈ, ਔਰ ਇੱਕ ਮਹੀਨੇ 'ਚ ਤਿੰਨ ਕਰੋੜ ਚਾਲੀ ਲੱਖ ਪੰਜਾਹ ਹਜ਼ਾਰ ਦੇ ਕਰੀਬ ਇਹਨਾਂ ਵੈਨ ਦਾ ਖਰਚਾ ਹੈ। ਔਰ ਅਗਰ ਤਿੰਨ ਮਹੀਨੇ ਤੱਕ ਇਹ ਵੈਨ ਪ੍ਰਚਾਰ ਕਰਦੀਆਂ ਨੇ ਤਾਂ ਗਿਆਰਾਂ ਕਰੋੜ ਦੇ ਕਰੀਬ, ਦਸ ਕਰੋੜ ਇੱਕੀ ਲੱਖ ਪੰਜਾਹ ਹਜ਼ਾਰ ਤੋਂ ਜ਼ਿਆਦਾ ਦਾ ਜਿਹੜਾ ਬੋਝ ਹੈ ਉਹ ਸਰਕਾਰੀ ਖਰਚ ਤੇ ਪਵੇਗਾ। ਯਾਨੀ ਕਿ ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਮਿਸ਼ਨ ਹੈ ਉਹ ਦੋ ਹਜ਼ਾਰ ਸਤਾਰਾਂ ਇਸ ਪੈਸੇ ਨਾਲ, ਇਸ ਐਡਵਰਟਾਈਜ਼ਮੈਂਟ ਦੇ ਨਾਲ ਜਿਹੜਾ ਜਿੱਤਣ ਦਾ ਟੀਚਾ ਹੈ। ਯਾਨੀ ਕਿ ਆਮ ਜਨਤਾ ਦੇ ਪੈਸੇ ਨਾਲ, ਸਰਕਾਰੀ ਪੈਸੇ ਨਾਲ ਕਿਤੇ ਨਾ ਕਿਤੇ ਪਾਰਟੀ ਲਾਹਾ ਲੈਣਾ ਚਾਹੁੰਦੀ ਹੈ, ਅਕਾਲੀ ਦਲ ਇਸ ਦਾ ਲਾਹਾ ਲੈਣਾ ਚਾਹੁੰਦਾ ਹੈ। ਨਪਿੰਦਰ ਸਿੰਘ ਬਰਾੜ, A B P Sanjha, Mohali.